ਸੱਤ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ। ਕਾਫੀ ਮੈਗਜ਼ੀਨ ਹੈਗੇ ਆ ਨਾਲ, ਕਾਫੀ ਲਾਈਵ ਕਾਰਟ੍ਰਿਜਸ ਹੈਗੇ ਆ ਔਰ ਕਈ ਵਾਰਦਾਤਾਂ ਇਹਨਾਂ ਨੇ ਮੰਨੀਆਂ ਹੈਗੀਆਂ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਸਾਡਾ ਥੀਮ ਵੀ ਇਹੀ ਹੈਗਾ ਵੀ ਜਿਹੜਾ ਅੱਜ ਕੱਲ੍ਹ ਐਕਸਟੋਰਸ਼ਨ ਰੈਕੇਟ ਚੱਲ ਰਹੇ ਆ, ਵੀ ਜਿਹਦੇ ਵਿੱਚ ਲੋਕਾਂ ਦੇ ਕਿਸੇ ਦੇ ਗੇਟ ਤੇ ਗੋਲੀਆਂ ਮਾਰਤੀਆਂ, ਕਿਸੇ ਦੇ ਘਰ ਤੇ ਮਾਰਤੀਆਂ, ਕਿਸੇ ਦੇ ਕਾਰੋਬਾਰੀ ਤੇ ਮਾਰਤੀਆਂ, ਵੀ ਉਹਨੂੰ ਡਰਾ ਲਓ ਪਹਿਲਾਂ ਗੋਲੀਆਂ ਚਲਾ ਕੇ, ਫਿਰ ਉਹਨੂੰ ਥ੍ਰੈਟ ਕਰੋ ਕਿਸੇ ਫੋਰਨ ਨੰਬਰ ਤੋਂ ਵੀ ਤੂੰ ਸਾਨੂੰ 50 ਲੱਖ ਰੁਪਈਆ ਦੇ ਦੇ, ਤੂੰ ਸਾਨੂੰ 2 ਕਰੋੜ ਰੁਪਈਆ ਦੇ ਦੇ, ਤੂੰ ਸਾਨੂੰ 1 ਕਰੋੜ ਰੁਪਈਆ ਦੇ ਦੇ, ਤੇ ਫਿਰ ਉਹਦੇ ਨਾਲ ਐਕਸਟੋਰਸ਼ਨ ਕਰੋ। ਇਦਾਂ ਦਾ ਰੈਕੇਟ ਜਿਹੜਾ ਹੈਗਾ ਆ, ਉਹ ਸਾਡੇ ਦੋ ਜਾਂਬਾਜ਼ ਜਿਹੜੇ ਹੈਗੇ ਆ ਅਫਸਰ, ਉਹਨਾਂ ਨੇ ਇਹ ਬ੍ਰੇਕ ਕੀਤਾ। ਇੱਕ ਰੈਕੇਟ ਜਿਹੜਾ ਹੈਗਾ, ਉਹ ਸੀਆਈਏ ਸਟਾਫ ਦੇ ਇੰਸਪੈਕਟਰ ਪੁਸ਼ਪ ਬਾਲੀ ਜੀ ਨੇ, ਉਹਨਾਂ ਨੇ ਬ੍ਰੇਕ ਕੀਤਾ। ਇਹਦੇ ਵਿੱਚ ਇਹਨਾਂ ਨੇ ਚਾਰ ਬੰਦੇ ਜਿਹੜੇ ਹੈਗੇ ਆ, ਉਹ ਇਹਦੇ ਅਸਲੇ ਸਮੇਤ ਜਿਹੜੇ ਹੈਗੇ ਆ, ਉਹ ਅਰੈਸਟ ਕੀਤੇ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਰਵਿੰਦਰ ਸਿੰਘ ਉਰਫ ਰਾਜੂ, ਪੁੱਤਰ ਪਿਆਰਾ ਸਿੰਘ, ਵਾਸੀ ਪਿੰਡ ਅਹਿਮਦਪੁਰ, ਥਾਣਾ ਸਦਰ ਕਪੂਰਥਲਾ। ਦਲਵਿੰਦਰ ਸਿੰਘ ਉਰਫ ਗੁਰੀ, ਪੁੱਤਰ ਵਿਜੇ ਕੁਮਾਰ, ਵਾਸੀ ਪਿੰਡ ਧਾਰੀਵਾਲ ਦੋਨਾ ਕਲੋਨੀ, ਥਾਣਾ ਸਦਰ ਕਪੂਰਥਲਾ। Then comes Sarabjit Singh ਉਰਫ ਪੰਜਾਬ ਉਰਫ ਕਾਕਾ, ਪੁੱਤਰ ਸਲਵਿੰਦਰ ਸਿੰਘ, ਵਾਸੀ ਅਠੌਲਾ, ਥਾਣਾ ਲਾਂਬੜਾ, ਜ਼ਿਲ੍ਹਾ ਜਲੰਧਰ ਦਿਹਾਤੀ। ਹਰਪ੍ਰੀਤ ਸਿੰਘ ਉਰਫ ਸ਼ੇਰਾ, ਪੁੱਤਰ ਜਸਵੰਤ ਸਿੰਘ, ਵਾਸੀ ਮਕਾਨ ਨੰਬਰ 302, ਕਤਨੀ ਗੇਟ, ਥਾਣਾ ਕਰਤਾਰਪੁਰ। ਦੋ ਬੰਦੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਨੇ, ਦੋ ਡਿਸਟ੍ਰਿਕਟ ਕਪੂਰਥਲਾ ਦੇ ਨੇ। ਇਹਨਾਂ ਨੇ ਗੈਂਗ ਬਣਾ ਲਿਆ ਆਪਣਾ, ਅਸਲਾ ਇਹਨਾਂ ਨੂੰ ਸਪਲਾਈ ਹੋ ਗਿਆ, ਮਿਲ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸੀਰੀਜ਼ ਆਫ ਵਾਰਦਾਤਾਂ ਕੀਤੀਆਂ। ਜਿਹੜੀਆਂ ਪ੍ਰੋਮੀਨੈਂਟ ਵਨਸ ਹੈਗੀਆਂ, ਉੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਅੱਜ ਦੀ ਪ੍ਰੈਸ ਕਾਨਫਰੰਸ 'ਚ। ਇਹਨਾਂ ਨੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ 25,000 ਰੁਪਈਆ ਲਿਆ ਇੱਕ ਬੰਦੇ ਕੋਲੋਂ ਔਰ ਉਹਨੇ ਆਪਣੀ ਲਾਗਤਬਾਜ਼ੀ ਦੇ ਵਿੱਚ ਜਿਹੜਾ ਦੂਸਰੀ ਪਾਰਟੀ ਸੀ, ਉਹਨਾਂ ਦੇ ਗੇਟ ਦੇ ਉੱਪਰ ਇਹਨਾਂ ਕੋਲੋਂ ਗੋਲੀਆਂ ਮਰਵਾਈਆਂ। ਇਸੇ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਕਰਿਆਨੇ ਦੀ ਦੁਕਾਨ ਸੀ ਕਪੂਰਥਲੇ, ਉੱਥੇ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਇੱਕ ਬੰਦਾ ਫੜਿਆ ਗਿਆ, ਦੂਜੇ ਬੰਦੇ ਨੇ ਉਹਨੂੰ ਛਡਾਉਣ ਲਈ ਉਹਦੇ ਦੁਕਾਨਦਾਰ ਦੀ ਪੈਰ ਤੇ ਗੋਲੀ ਮਾਰੀ। ਇਹ ਕੇਸ ਵੀ ਥਾਣਾ ਸਦਰ ਕਪੂਰਥਲਾ ਦਾ ਹੈਗਾ। ਇਹ ਤੋਂ ਇਲਾਵਾ ਜਿਹੜਾ ਤੀਸਰਾ ਇਨਸੀਡੈਂਟ ਹੈਗਾ, ਇਹਨਾਂ ਨੇ ਅਠੌਲੇ ਪਿੰਡ ਦੇ ਵਿੱਚ ਆ ਕੇ ਤੇ ਲੇਬਰ ਕਲਾਸ ਕੋਲੋਂ 46,000 ਰੁਪਏ ਦੀ ਖੋਹ ਕੀਤੀ, ਉਹ ਵੀ ਟਰੇਸ ਹੋਇਆ। ਮੈਂ ਪ੍ਰੈਸ ਨੋਟ ਦੇ ਵਿੱਚ ਅਸੀਂ ਸਾਰੀ ਤਕਰੀਬਨ ਡਿਟੇਲ ਜਿਹੜੀ ਹੈਗੀ ਆ, ਉਹ ਦਿੱਤੀ ਹੈਗੀ ਆ ਵੀ ਟੋਟਲ 11 ਵਾਰ ਇਨਸੀਡੈਂਟਸ ਜਿਹੜੇ ਹੈਗੇ ਆ, ਇਸ ਗੈਂਗ ਕੋਲੋਂ ਟਰੇਸ ਹੋ ਗਏ ਆ, ਸਾਡੇ ਅਨਟਰੇਸ ਕੇਸ ਸੀਗੇ ਜਿਹੜੇ ਪਿਛਲੇ 3-4 ਮਹੀਨਿਆਂ ਦੇ। ਇਹਨਾਂ ਕੋਲੋਂ ਜਿਹੜੀ ਬਰਾਮਦਗੀ ਹੈਗੀ ਆ, ਤਿੰਨ ਪਿਸਤੌਲ, 8 ਲਾਈਵ ਕਾਰਟ੍ਰਿਜਸ ਐਂਡ ਤਿੰਨ ਮੈਗਜ਼ੀਨ, ਦੋ 32 ਬੋਰ ਦੇ ਪਿਸਤੌਲ ਹੈਗੇ ਨੇ, ਪਿਸਟਲ ਹੈਗੇ ਨੇ, ਇੱਕ ਦੇਸੀ ਪਿਸਟਲ ਹੈਗਾ ਐਂਡ ਦੋ ਮੋਬਾਈਲ ਜਿਹੜੇ ਇਹਨਾਂ ਨੇ ਲੋਕਾਂ ਕੋਲ ਖੋਹੇ ਸੀਗੇ, ਉਹ ਪੁਲਿਸ ਨੇ ਬਰਾਮਦ ਕਰ ਲਏ ਹੈਗੇ ਆ। ਇੱਕ ਪਲੈਟੀਨਾ ਮੋਟਰਸਾਈਕਲ ਜਿਹਦੇ ਤੇ ਵਾਰਦਾਤਾਂ ਕਰਦੇ ਸੀ। ਦੋ ਚੀਜ਼ਾਂ ਸੀਗੀਆਂ, ਇੱਕ ਐਕਟਿਵਾ ਸੀਗੀ ਸਕੂਟਰ ਔਰ ਇੱਕ ਪਲੈਟੀਨਾ ਮੋਟਰਸਾਈਕਲ ਸੀਗਾ। ਉਹ ਦੋਨੇ ਹੀ ਜਿਹੜੇ ਹੈਗੇ ਅਸੀਂ ਬਰਾਮਦ ਕਰ ਲਏ ਹੈਗੇ ਆ। ਚਾਰ ਬੰਦੇ ਇਸ ਕੇਸ ਦੇ ਵਿੱਚ ਅਰੈਸਟ ਹੋਏ ਆ। ਜਿਹੜਾ ਹਰਵਿੰਦਰ ਸਿੰਘ ਰਾਜੂ ਮੇਨ ਬੰਦਾ ਕਿੰਗ ਪਿਨ ਹੈਗਾ ਸੀਆਈਏ ਵਾਲੇ ਕੈਚ ਦਾ, ਉਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਅੰਮ੍ਰਿਤਸਰ ਦੇ ਵਿੱਚ ਵੀ ਦਰਜ ਹੈ, ਐਨਡੀਪੀਐਸ ਐਕਟ ਦਾ ਕਪੂਰਥਲੇ 'ਚ ਦਰਜ ਹੈਗਾ ਤੇ ਇੱਕ ਪਰਚਾ ਉਹ 'ਚ ਲਾਂਬੜੇ ਦੇ ਵਿੱਚ ਦਰਜ ਹੈਗਾ।